10 ਮਿੰਟ ਪਹਿਲਾਂ ਇਹ ਮੀਟਿੰਗ ਸ਼ੁਰੂ ਹੋਈ ਹੈ ਔਰ ਮੀਟਿੰਗ ਬੜੀ ਮਹੱਤਵਪੂਰਨ ਹੈ ਇਸ ਲਿਹਾਜ਼ ਦੇ ਨਾਲ ਜਦੋਂ ਸ਼ੰਭੂ ਬਾਰਡਰ ਤੇ ਅੱਜ ਦੂਜੇ ਦਿਨ, ਪਹਿਲਾ ਪਰਸੋਂ ਔਰ ਅੱਜ ਦੂਜਾ, ਕੱਲ ਦੀ ਵਿੱਚ ਬ੍ਰੇਕ ਸੀ, ਉਡੀਕ ਕੀਤੀ ਜਾ ਰਹੀ ਸੀ ਕੇਂਦਰ ਦੇ ਕਿਸੇ ਸੁਨੇਹੇ ਦੀ। ਅੱਜ ਦੂਜੇ ਦਿਨ ਵੀ ਸੰਘਰਸ਼ ਹੋਇਆ ਕਿਸਾਨਾਂ ਦਾ ਦਿੱਲੀ ਜਾਣ ਦੇ ਲਈ ਔਰ ਜਥੇ ਨੂੰ ਰੋਕਿਆ ਗਿਆ। ਕਰੀਬ 6-7 ਕਿਸਾਨ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਇੱਕ ਕਿਸਾਨ ਪੀਜੀਆਈ ਦੇ ਵਿੱਚ ਦਾਖਲ ਹੈ, ਰੇਸ਼ਮ ਸਿੰਘ ਨਾਮ ਦਾ, ਜਿਸ ਦੀ ਹਾਲਤ ਜ਼ਿਆਦਾ ਠੀਕ ਨਹੀਂ ਹੈ। ਐਸੇ ਹਾਲਾਤਾਂ ਦੇ ਵਿੱਚ ਜਦੋਂ ਦੋ ਵਾਰ ਜਥੇ ਤਕਰਾਰ ਦੇ ਹਾਲਾਤਾਂ ਦੇ ਵਿੱਚੋਂ ਵਾਪਸ ਪਰਤਣੇ ਪੈਣ ਤਾਂ ਕੀ ਸਰਕਾਰ ਦੇ ਨਾਲ ਕੋਈ ਗੱਲਬਾਤ ਦਾ ਰਸਤਾ ਨਿਕਲਦਾ? ਇਸ ਕਰਕੇ ਇੱਕ ਬੜੀ ਮਹੱਤਵਪੂਰਨ ਮੀਟਿੰਗ ਹੈ ਜਿਹੜੀ ਉਹ ਬੁਲਾ ਲਈ ਗਈ ਆ। ਪ੍ਰਸ਼ਾਸਨ ਨੇ ਮੀਟਿੰਗ ਬੁਲਾਈ ਹੈ ਕਿਸਾਨ ਆਗੂਆਂ ਦੇ ਨਾਲ, ਸਰਵਣ ਸਿੰਘ ਪੰਧੇਰ, ਉਹਨਾਂ ਦੇ ਨਾਲ ਉਹਨਾਂ ਦੇ ਬਾਕੀ ਸਾਥੀ। ਪ੍ਰਸ਼ਾਸਨ ਕਿਹੜਾ? ਪ੍ਰਸ਼ਾਸਨ ਹਰਿਆਣਾ ਤੇ ਪੰਜਾਬ ਦੋਨਾਂ ਦਾ। ਹਰਿਆਣਾ ਦੇ ਅੰਬਾਲਾ ਦੇ ਡੀਸੀ ਤੇ ਐਸਪੀ, ਪੰਜਾਬ ਦੇ ਪਟਿਆਲਾ ਦੇ ਐਸਐਸਪੀ, ਏਡੀਸੀ, ਡੀਆਈਜੀ, ਇਹ ਸਾਰੇ ਅਧਿਕਾਰੀਆਂ ਦੇ ਸਮੇਤ ਕਈ ਵੱਡੇ ਅਧਿਕਾਰੀ ਮੀਟਿੰਗ ਦਾ ਹਿੱਸਾ ਨੇ। ਤੁਹਾਨੂੰ ਪਿੱਛੇ ਤਸਵੀਰਾਂ ਦਿਖਾ ਦਿੰਦੇ ਜਿੱਥੇ ਮੀਟਿੰਗ ਚੱਲ ਰਹੀ ਹੈ। ਤੁਸੀਂ ਇਹ ਗੱਡੀ ਦੇਖੋ, ਇਹ ਐਸਐਸਪੀ ਦੀ ਗੱਡੀ ਹੈ, ਨਾਲ ਡੀਆਈਜੀ ਪਟਿਆਲਾ ਦੀ ਗੱਡੀ ਹੈ ਔਰ ਦੂਜੇ ਪਾਸੇ ਹਰਿਆਣਾ ਦੇ ਅੰਬਾਲਾ ਦੇ ਐਸਪੀ ਦੀ ਗੱਡੀ ਹੈ ਤੇ ਪਿੱਛੇ ਡੀਸੀ ਅੰਬਾਲਾ ਦੀ ਗੱਡੀ ਖੜੀ ਹੈ ਇੱਧਰ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇਹ ਇੱਥੋਂ ਤਸਵੀਰਾਂ ਤੁਹਾਨੂੰ ਸਪਸ਼ਟ ਕਰ ਦੇਣੀ ਹੈ। ਡੀਆਈਜੀ ਦੀ ਗੱਡੀ ਹੈ, DIG Patiala range, SSP Patiala, SSP, SP ਜਿਹੜੇ ਨੇ ਅੰਬਾਲਾ ਤੇ ਇਹ ਡੀਸੀ ਅੰਬਾਲਾ। ਤਾਂ ਇਹ ਚਾਰ ਵੱਡੇ ਅਧਿਕਾਰੀ ਔਰ ਨਾਲ ਪਟਿਆਲਾ ਦੇ ਏਡੀਸੀ ਦੀ ਗੱਡੀ। ਤਾਂ ਇੱਥੋਂ ਹੀ ਸਪਸ਼ਟ ਹੋ ਜਾਂਦਾ ਹੈ ਕਿ ਉੱਚ ਅਧਿਕਾਰੀ ਇਸ ਵੇਲੇ ਮੀਟਿੰਗ ਦਾ ਹਿੱਸਾ ਨੇ। ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਮੀਟਿੰਗ ਦਾ ਹਿੱਸਾ ਨੇ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਬਾਕੀ ਸਾਥੀ ਨੇ ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਆਲਾ ਅਫਸਰਾਂ ਦੇ ਜਿਹੜੇ ਸਾਥੀ ਕਰਮਚਾਰੀ ਨੇ ਉਹ ਇੱਥੇ ਬਾਹਰ ਤੁਹਾਨੂੰ ਨਜ਼ਰ ਆ ਰਹੇ ਨੇ, ਚਾਹੇ ਉਹਨਾਂ ਦਾ ਸੁਰੱਖਿਆ ਦਸਤਾ ਹੋਵੇ। ਤੇ ਇਹ ਗੱਡੀਆਂ ਖੜੀਆਂ ਸਪਸ਼ਟ ਕਰਦੀਆਂ ਨੇ ਕਿ ਅੰਦਰ ਬੜੀ ਮਹੱਤਵਪੂਰਨ ਮੀਟਿੰਗ ਚੱਲ ਰਹੀ ਹੈ। ਸਾਰੇ ਸੀਨੀਅਰ ਅਧਿਕਾਰੀ ਮੀਟਿੰਗ ਦਾ ਹਿੱਸਾ ਨੇ। ਤਾਂ ਕੀ ਇਸ ਮੀਟਿੰਗ ਦੇ ਵਿੱਚੋਂ ਵਿੱਚ ਦਾ ਰਸਤਾ ਨਿਕਲੇਗਾ? ਕੀ ਇਸ ਮੀਟਿੰਗ ਦੇ ਵਿੱਚੋਂ ਕੇਂਦਰ ਸਰਕਾਰ ਦੇ ਨਾਲ ਕੋਈ ਮੁਲਾਕਾਤ ਦਾ ਰਸਤਾ ਨਿਕਲੇਗਾ? ਇਹ ਜਿਹੜੇ ਵੱਡੇ ਵੱਡੇ ਅਧਿਕਾਰੀ ਇਸ ਮੀਟਿੰਗ ਦਾ ਹਿੱਸਾ ਨੇ, ਕੀ ਉਹ ਸਰਕਾਰ ਦੇ ਨਾਲ, ਕੇਂਦਰ ਦੇ ਨਾਲ ਕੋਈ ਤਾਲਮੇਲ ਕਰਕੇ ਕਿਸਾਨਾਂ ਦੀ ਕੋਈ ਮੀਟਿੰਗ ਦਾ ਸਮਾਂ ਤੈਅ ਕਰ ਸਕਣਗੇ? ਕੀ ਕਿਸਾਨਾਂ ਨੂੰ ਜਿਹੜਾ ਭਰੋਸਾ ਚਾਹੀਦਾ ਉਹ ਸੁਨੇਹਾ ਲੈ ਕੇ ਆਏ ਨੇ? ਤਾਂ ਦੇਖਦੇ ਹਾਂ ਜੀ ਅੱਜ ਜਿਹੜੇ ਇਹ ਅਫਸਰ ਆਏ ਨੇ, ਕਿਉਂਕਿ ਇਕੱਲਾ ਪੰਜਾਬ ਦੇ ਨਹੀਂ, ਪਹਿਲਾਂ ਪੰਜਾਬ ਦੇ ਅਫਸਰ ਆਏ ਸੀ, ਹੁਣ ਅੰਬਾਲਾ ਦੇ ਡੀਸੀ, ਅੰਬਾਲਾ ਦੇ ਐਸਪੀ ਤੇ ਪਟਿਆਲਾ ਦੇ ਐਸਐਸਪੀ, ਡੀਆਈਜੀ ਔਰ ਏਡੀਸੀ, ਇਹਨਾਂ ਤੋਂ ਇਲਾਵਾ ਹੋਰ ਵੀ ਅਧਿਕਾਰੀ ਮੌਜੂਦ ਨੇ। ਤਾਂ ਕੀ ਸੁਨੇਹਾ ਲੈ ਕੇ ਆਏ ਨੇ? ਕੀ ਆਪਣੇ ਪੱਧਰ ਤੇ ਕੋਈ ਮੀਟਿੰਗ ਚੱਲ ਰਹੀ ਹੈ ਜਿਹੜਾ ਉੱਥੇ ਤਣਾਅ ਪੈਦਾ ਹੋਇਆ, ਜਾਂ ਫਿਰ ਸੈਂਟਰ ਤੋਂ ਕੋਈ ਸੁਨੇਹਾ ਲੈ ਕੇ ਆਏ ਨੇ, ਜਾਂ ਫਿਰ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਸੈਂਟਰ ਤੱਕ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਹੈ? ਤਾਂ ਇਸ ਤੇ ਨਜ਼ਰ ਬਣੀ ਹੋਈ ਹੈ ਜੀ। ਫਿਲਹਾਲ ਮੀਟਿੰਗ ਦਾ ਦੌਰ ਜਿਹੜਾ ਸ਼ੁਰੂ ਹੋ ਚੁੱਕਿਆ। ਆਸ ਇਹੀ ਕਰਦੇ ਹਾਂ ਕਿ ਵਿੱਚ ਦਾ ਰਸਤਾ ਕੋਈ ਨਿਕਲ ਆਵੇ, ਸਰਕਾਰ ਦੇ ਨਾਲ ਕੋਈ ਗੱਲਬਾਤ ਦਾ ਰਸਤਾ ਚੱਲੇ, ਕਿਉਂਕਿ ਪਰਸੋਂ ਵੀ 8 ਦੇ ਕਰੀਬ ਕਿਸਾਨ ਜ਼ਖਮੀ ਹੋਏ, ਅੱਜ ਵੀ 6-7 ਕਿਸਾਨ ਜ਼ਖਮੀ ਹੋਏ। ਤਾਂ ਸ਼ਾਇਦ ਇਸ ਤਰ੍ਹਾਂ ਦੇ ਸੰਘਰਸ਼ ਦੇ ਵਿੱਚ ਕਿਸਾਨਾਂ ਦੇ ਜ਼ਖਮੀ ਹੋਣ ਤੋਂ ਇਲਾਵਾ ਹੋਰ ਕੁਝ ਨਜ਼ਰ ਨਹੀਂ ਆਇਆ। ਤਾਂ ਇਹੀ ਕਾਰਨ ਹੈ ਕਿ ਇਸ ਮੀਟਿੰਗ ਦੇ ਵਿੱਚੋਂ ਉਮੀਦਾਂ ਨੇ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ ਕਿ ਗੱਲਬਾਤ ਦੇ ਰਾਹੀਂ ਮਸਲੇ ਦਾ ਹੱਲ ਹੋਵੇ, ਤਾਂ ਕਿ ਇਸ ਗੱਲਬਾਤ ਜਿਹੜਾ ਗੱਲ 9 ਮਹੀਨੇ ਪਹਿਲਾਂ ਗੱਲਬਾਤ ਦਾ ਸਿਲਸਿਲਾ ਟੁੱਟਿਆ, ਉਸ ਨੂੰ ਦੁਬਾਰਾ ਚਲਾਇਆ ਜਾ ਸਕੇ। ਕਿਉਂਕਿ ਸਾਰੇ ਕਹਿੰਦੇ ਨੇ, ਚਾਹੇ ਉਹ ਕੇਂਦਰ ਦੇ ਨੁਮਾਇੰਦੇ ਹੋਣ, ਚਾਹੇ ਕੋਈ ਵੀ ਹੋਣ, ਕਿ ਕਿਸਾਨ ਆਗੂ ਵੀ ਹੋਣ, ਚਾਹੇ ਸਰਵਣ ਸਿੰਘ ਪੰਧੇਰ ਹੋਣ, ਤੇ ਕੱਲ੍ਹ ਦਾ ਦਿਨ ਹੀ ਛੱਡਿਆ ਸੀ ਕਿ ਸਰਕਾਰ ਨੂੰ ਅਸੀਂ ਸਮਾਂ ਦਿੰਨੇ ਹਾਂ ਇੱਕ ਦਿਨ ਦਾ, ਸਾਡੇ ਨਾਲ ਤਾਲਮੇਲ ਕਰੋ, ਸਾਡੇ ਨਾਲ ਗੱਲਬਾਤ ਚਲਾਓ, ਤਾਂ ਮਸਲੇ ਦਾ ਹੱਲ ਤਾਂ ਗੱਲਬਾਤ ਦੇ ਨਾਲ ਹੀ ਹੋਣਾ। ਇਸ ਕਰਕੇ ਜੇ ਅੱਜ ਸੰਘਰਸ਼ ਵੀ ਕਿਸਾਨਾਂ ਨੇ ਕੀਤਾ, ਜ਼ਖਮੀ ਵੀ ਹੋਏ, ਜੇ ਕਿਸਾਨ ਉੱਥੇ ਬਾਰਡਰ ਤੇ ਜਾ ਕੇ ਵੀ ਖੜੇ ਹੋਏ, ਤਾਂ ਉਹਦਾ ਕਾਰਨ ਇੱਕੋ ਇੱਕ ਸੀ ਕਿ ਸਰਕਾਰ ਦੇ ਨਾਲ ਗੱਲਬਾਤ ਦਾ ਰਸਤਾ ਖੋਲ੍ਹਿਆ ਜਾ ਸਕੇ, ਸਰਕਾਰ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ। ਸੁਨੇਹਾ ਸਰਕਾਰ ਤੱਕ ਪਹੁੰਚ ਚੁੱਕਿਆ, ਪਰ ਹੁਣ ਗੱਲਬਾਤ ਕਿਸ ਪੱਧਰ ਤੇ ਸ਼ੁਰੂ ਹੁੰਦੀ ਹੈ, ਕਦੋਂ ਸ਼ੁਰੂ ਹੁੰਦੀ ਹੈ, ਉਹ ਦੇਖਦੇ ਹਾਂ। ਫਿਲਹਾਲ ਮੀਟਿੰਗ ਸ਼ੁਰੂ ਹੈ ਜੀ। ਮੀਟਿੰਗ ਦੇ ਵਿੱਚੋਂ ਜਿੱਦਾਂ ਕੋਈ ਆਊਟਪੁੱਟ ਆਉਂਦੀ ਹੈ, ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਕਰਾਂਗੇ ਜੀ।
ਜੀ ਬਿਲਕੁਲ ਨਪਿੰਦਰ, ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਗਰਾਊਂਡ ਜ਼ੀਰੋ ਤੋਂ, ਸ਼ੰਭੂ ਬਾਰਡਰ ਤੋਂ ਤਸਵੀਰਾਂ ਵਿਖਾਈਆਂ, ਕਿਸ ਤਰੀਕੇ ਦੇ ਅੱਜ ਵੀ ਹਾਲਾਤ ਬਣੇ, ਅੱਜ ਵੀ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਕਿਸਾਨ ਜ਼ਖਮੀ ਹੋਏ। ਹਾਲਾਂਕਿ ਇਸ ਦੌਰਾਨ ਪੁਲਿਸ ਦੇ ਵੱਲੋਂ ਫੁੱਲਾਂ ਦੀ ਵੀ ਵਰਖਾ ਕੀਤੀ ਗਈ। ਪਰ ਇਹ ਵੱਡਾ ਸਵਾਲ ਹੈ ਕਿ ਆਖਰਕਾਰ ਇਹ ਗੱਲਬਾਤ ਅੱਗੇ ਕਿਵੇਂ ਵਧੇ, ਗੱਲਬਾਤ ਅੱਗੇ ਕਿਵੇਂ ਤੁਰੇ, ਕਿਉਂਕਿ ਦੋ ਵਾਰ ਦਿੱਲੀ ਕੂਚ ਦੀਆਂ ਕੋਸ਼ਿਸ਼ਾਂ ਜੋ ਕਿ ਨਾਕਾਮ ਹੋ ਚੁੱਕੀਆਂ ਨੇ। ਤਾਂ ਅੱਜ ਦੀ ਇਸ ਮੀਟਿੰਗ ਨੂੰ ਕਿਸ ਲਿਹਾਜ਼ ਦੇ ਨਾਲ ਵੇਖਿਆ ਜਾਵੇ? ਕੀ ਕਿਤੇ ਨਾ ਕਿਤੇ ਵੀ ਸੰਕੇਤ ਮਿਲਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿਚਾਲੇ ਡੈਡਲੌਕ ਬਣਿਆ ਹੋਇਆ ਗੱਲਬਾਤ ਦਾ, ਉਹ ਡੈਡਲੌਕ ਟੁੱਟ ਸਕਦਾ ਹੈ ਜਾਂ ਗੱਲਬਾਤ ਅਗਲੇ ਕਦਮ ਤੇ, ਅਗਲੇ ਸਟੈਪ ਤੇ ਵੱਧ ਸਕਦੀ ਹੈ?
ਪਰਮਿੰਦਰ, ਮੀਟਿੰਗ ਨੂੰ ਤਾਂ ਪੋਜ਼ਿਟਿਵਲੀ ਲੈਣਾ ਪਏਗਾ, ਕਿਉਂਕਿ ਜਦੋਂ ਡੈਡਲੌਕ ਬਣ ਜਾਂਦਾ, ਜਦੋਂ ਗੱਲਬਾਤ ਟੁੱਟ ਜਾਂਦੀ ਹੈ, ਉਹ ਨਿਰਾਸ਼ਾ ਵਾਲੇ ਹਾਲਾਤ ਹੁੰਦੇ ਨੇ। ਜਦੋਂ ਆਹਮਣੇ ਸਾਹਮਣੇ ਤਕਰਾਰ ਤਾਂ ਹੋਈ ਜਾਵੇ ਪਰ ਗੱਲਬਾਤ ਨਾ ਹੋਵੇ, ਉਹ ਸਥਿਤੀ ਜਿਹੜੀ ਹੈ ਉਹ ਗੰਭੀਰ ਹੁੰਦੀ ਹੈ। ਪਰ ਜਦੋਂ ਉਹ ਗੱਲਬਾਤ ਸ਼ੁਰੂ ਹੋ ਜੇ, ਕਿਉਂਕਿ ਦੇਖੋ ਕਿਸਾਨ ਆਗੂਆਂ ਨੇ, ਸਰਵਣ ਸਿੰਘ ਪੰਧੇਰ ਨੇ ਪਰਸੋਂ ਕੀ ਕਿਹਾ ਸੀ? ਉਹਨਾਂ ਨੇ ਕਿਹਾ ਸੀ ਕਿ ਅਸੀਂ ਕੱਲ੍ਹ ਦਾ ਦਿਨ ਦਿਆਂਗੇ, ਸਰਕਾਰ ਸਾਡੇ ਨਾਲ ਗੱਲਬਾਤ ਕਰੇ, ਅਸੀਂ ਨਹੀਂ ਤਾਂ ਪਰਸੋਂ ਸ਼ੁਰੂ ਕਰਾਂਗੇ। ਉਹ ਕੱਲ੍ਹ ਕੋਈ ਗੱਲਬਾਤ ਦੱਸਣਿਆ ਨਹੀਂ ਆਇਆ। ਅੱਜ ਕਿਸਾਨਾਂ ਨੇ 101 ਮੈਂਬਰਾਂ ਦਾ ਜਥਾ ਫਿਰ ਰਵਾਨਾ ਕੀਤਾ। ਹੁਣ ਕੱਲ੍ਹ ਦਾ ਦਿਨ ਫਿਰ ਰੋਕਿਆ ਗਿਆ, ਕੱਲ੍ਹ ਮੀਟਿੰਗਾਂ ਦਾ ਦੌਰ ਚੱਲਣਾ, ਤਾਂ ਉਸ ਤੋਂ ਪਹਿਲਾਂ ਹੀ ਅੱਜ ਹੀ ਜਿਹੜਾ ਹੈਗਾ ਸੁਨੇਹਾ ਆਇਆ। ਪਰ ਇਹ ਸੁਨੇਹਾ ਕਿਸ ਪੱਧਰ ਦਾ ਆਇਆ, ਉਹਦੇ ਬਾਰੇ ਹਲੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗਾ, ਕਿਉਂਕਿ ਅੰਬਾਲਾ ਦੇ ਐਸਪੀ, ਡੀਸੀ, ਪਟਿਆਲਾ ਦੇ, ਪੰਜਾਬ ਦੇ ਅਧਿਕਾਰੀ ਜਿਹੜੇ ਆਏ ਨੇ, ਉਹ ਕੀ ਸੁਨੇਹਾ ਲੈ ਕੇ ਆਏ ਨੇ, ਉਹਨਾਂ ਨੂੰ ਕਿਸ ਪੱਧਰ ਤੇ ਭੇਜਿਆ ਗਿਆ, ਉਹ ਕਿਸ ਤਰ੍ਹਾਂ ਦਾ ਭਰੋਸਾ ਲੈ ਕੇ ਆਏ ਨੇ, ਇਹ ਜਦੋਂ ਚੀਜ਼ਾਂ ਸਪਸ਼ਟ ਹੋਣਗੀਆਂ ਮੀਟਿੰਗ ਤੋਂ ਬਾਅਦ, ਜੋ ਸਰਵਣ ਸਿੰਘ ਪੰਧੇਰ ਹੋਣੀ ਬਾਹਰ ਆਉਣਗੇ, ਉਦੋਂ ਸਥਿਤੀ ਸਪਸ਼ਟ ਹੋਏਗੀ। ਪਰ ਇੱਕ ਆਸ ਜ਼ਰੂਰ ਹੈ ਕਿ ਜਦੋਂ ਕੋਈ ਅਧਿਕਾਰੀ ਆਉਂਦੇ ਨੇ, ਖਾਸ ਕਰਕੇ ਨਾਲ ਹਰਿਆਣਾ, ਕਿਉਂਕਿ ਬੈਰੀਅਰ ਤਾਂ ਹਰਿਆਣਾ ਬਣਿਆ ਹੋਇਆ, ਕਿਉਂਕਿ ਕਿਸਾਨ ਕਹਿੰਦੇ ਅਸੀਂ ਦਿੱਲੀ ਜਾਣਾ, ਹਰਿਆਣਾ ਕਹਿੰਦਾ ਤੁਹਾਡੇ ਕੋਲੇ ਦਿੱਲੀ ਦੀ ਪਰਮਿਸ਼ਨ ਨਹੀਂ, ਨਾ ਤੁਹਾਡੇ ਕੋਲੇ ਹਰਿਆਣਾ ਦੀ ਪਰਮਿਸ਼ਨ ਹੈ। ਕਿਸਾਨ ਕਹਿੰਦੇ ਪਰਮਿਸ਼ਨ ਦੀ ਲੋੜ ਨਹੀਂ, ਅਸੀਂ ਪੈਦਲ ਜਾਣਾ। ਪੈਦਲ ਜਾਣ ਦੇ ਲਈ ਉਹ ਕਹਿੰਦੇ ਕਿ ਤੁਹਾਡੇ ਜਥੇ ਦੀ ਫਿਰ ਵੀ ਪਰਮਿਸ਼ਨ ਚਾਹੀਦੀ ਹੈ। ਇਸ ਕਰਕੇ ਜਿਹੜੀ ਸਥਿਤੀ ਪੈਦਾ ਹੋਈ ਹੈ, ਉਹ ਹੁਣ ਇਸ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਤੇ ਚਰਚਾ ਹੋਵੇਗੀ, ਕਿਹੜੀ-ਕਿਹੜੀ ਗੱਲਬਾਤ ਹੋਏਗੀ, ਕੀ ਸਰਕਾਰ ਦੇ ਨਾਲ ਮੰਗਾਂ ਨੂੰ ਲੈ ਕੇ ਗੱਲਬਾਤ ਦਾ ਮੁੱਦਾ ਸ਼ੁਰੂ ਹੋਏਗਾ ਜਾਂ ਫਿਰ ਦਿੱਲੀ ਜਾਣ ਨੂੰ ਲੈ ਕੇ ਗੱਲ ਹੋਏਗੀ ਜੀ।
ਠੀਕ ਹੈ ਜੀ ਜੀ ਠੀਕ ਹੈ ਨਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਜਿਵੇਂ ਹੀ ਇਹ ਮੀਟਿੰਗ ਖਤਮ ਹੁੰਦੀ ਹੈ, ਕੋਈ ਅਪਡੇਟ ਆਵੇਗਾ, ਮੁੜ ਤੁਹਾਡਾ ਰੁਖ ਕਰਾਂਗੇ। ਤਾਂ ਕਿਸਾਨਾਂ ਦੀ ਵੱਡੀ ਬੈਠਕ ਹੋ ਰਹੀ ਹੈ, ਅੰਬਾਲਾ ਤੇ ਪਟਿਆਲਾ ਅਫਸਰਾਂ ਦੇ ਨਾਲ ਬੈਠਕ ਚੱਲ ਰਹੀ ਹੈ ਤੇ ਇਸ ਮੀਟਿੰਗ ਦੇ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਮਾਇਨੇ ਕੱਢੇ ਜਾ ਸਕਦੇ ਨੇ। ਖੈਰ, ਜਦੋਂ ਮੀਟਿੰਗ ਖਤਮ ਹੋਵੇਗੀ ਉਸ ਤੋਂ ਬਾਅਦ ਚ ਕੀ ਜਾਣਕਾਰੀ ਅਧਿਕਾਰੀਆਂ ਦੇ ਵੱਲੋਂ ਕਿਸਾਨ ਆਗੂਆਂ ਨੂੰ ਦਿੱਤੀ ਜਾਂਦੀ ਹੈ, ਉਹ ਵੀ ਜ਼ਰੂਰ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ।